ਚੱਲ ਚੱਲੀ ਫਿਰ ਮੈਂ ਤੇ ਆ ਮੈਨੂੰ ਬੱਸ ਸਟੈਂਡ ਤੇ ਛੱਡਿਆ।
ਚਲੋ ਚਲੋ।
ਆ ਜਾ।
ਚਲ ਅੜ ਵੇਖ ਤੂੰ ਮੈਂ ਆ ਕੇ ਵੇਖਣਾ। ਕਿੰਨੇ ਦਿਨ ਲਾਉਣੇ ਤੁਸੀਂ ਉੱਥੇ?
ਹੈਂ?
ਕਿੰਨੇ ਦਿਨ ਲਾਉਣੇ ਮੈਂ ਕਿਹਾ?
ਲੱਗ ਹੀ ਜਾਣਾ ਹਫਤਾ ਕੁ ਹੁਣ ਜਾਣਾ ਵਾ ਤੇ ਟਾਈਮ ਤੇ ਲੱਗਣਾ ਹੀ ਆ।
ਅੱਛਾ ਅੱਛਾ।
ਚੱਲ।
ਬਿਠਾਇਆ ਜੇ ਮੰਮੀ ਨੂੰ?
ਆਹੋ ਯਾਰ ਬਿਠਾਇਆ ਵਾ ਬਾਕੀ ਸੰਗਤ ਤੇ ਪਹਿਲਾਂ ਹੀ ਆ ਕੇ ਬੈਠੀ ਸੀ ਉੱਥੇ।
ਅੱਛਾ। ਆਹੋ ਫਿਰ ਸਾਰਿਆਂ ਨੇ ਟਾਈਮ ਸਿਰ ਪਹੁੰਚਣਾ ਹੁੰਦਾ।
ਹਾਂ ਹਾਂ।
ਤੇ ਮੰਮੀ ਨੇ ਤਾਂ ਹੁਣ ਪੰਜ ਛੇ ਦਿਨ ਲਗਾ ਕੇ ਆਉਣੇ ਆ।
ਹੂੰ ਹੂੰ।
ਤੇ ਆਪਾਂ ਵੀ ਘੁੰਮਣ ਚੱਲੀਏ ਕਿਤੇ? ਗਰਮੀ ਕਿੰਨੀ ਆ ਇੱਥੇ ਘੁੰਮ ਆਉਂਦੇ ਆ।
ਯਾਰ ਘੁੰਮਣ ਜਾਵਾਂਗੇ ਕਿੱਥੇ?
ਹਮ, ਡਲਹੌਜ਼ੀ ਚੱਲ ਜਾਂਦੇ ਆ ਇੱਥੋਂ ਲਾਗੇ ਹੀ ਆ ਆਪਣੇ।
ਆਹੋ ਟਾਈਮ ਤੇ ਵੈਸੇ ਜੇ ਆਪਣੀ ਗੱਡੀ ਤੇ ਜਾਵਾਂਗੇ ਤੇ ਮਸਾਂ ਹੀ ਆ ਤਿੰਨ ਚਾਰ ਘੰਟੇ ਲੱਗਣੇ ਆ।
ਹਾਂਜੀ ਤੇ ਨਾਲੇ ਮੰਮੀ ਦੇ ਆਉਣ ਤੋਂ ਪਹਿਲੇ ਆ ਜਾਂਗੇ ਆਪਾਂ ਦੋ ਤਿੰਨ ਦਿਨ ਚ ਆ ਜਾਂਗੇ।
ਹੂੰ।
ਇੱਥੇ ਕੀ ਕਰਨਾ ਗਰਮੀ ਚ ਆਪਾਂ।
ਚੱਲ ਕੋਈ ਗੱਲ ਨਹੀਂ ਫਿਰ ਚੱਲ ਜਾਂਦੇ ਆ।
ਚਲੋ ਠੀਕ ਹੈ ਮੈਂ ਠੀਕ ਹੈ thank you ਤੁਸੀਂ ਉਸੇ ਵੇਲੇ ਮੰਨ ਗਏ ਜੇ।
ਕਰ ਲਈ ਸਮਾਨ ਪੈਕ ਆਪਣਾ ਠੀਕ ਆ। ਆਹੋ ਫਿਰ ਆਪਾਂ ਇਦਾਂ ਕਰਦੇ ਆ ਨਾ ਅਮ ਪੰਜ ਕੁ ਵਜੇ ਨਾਲ ਨਿਕਲਦੇ ਆ ਤੇ ਅੱਠ ਕੁ ਵਜੇ ਪਹੁੰਚ ਜਾਣਾ ਆ।
ਹੂੰ। ਓਹੋ ਹੁਣ ਆਪਾਂ ਵਿਹਲਿਆਂ ਨੇ ਇੱਥੇ ਕਰਨਾ ਵੀ ਕੀ ਆ ਤੇ ਹੁਣੇ ਨਿਕਲ ਜਾਂਦੇ ਆ।
ਉਹ ਨਹੀਂ ਯਾਰ ਬਾਹਰ ਧੁੱਪ ਪਤਾ ਕਿੰਨੀ ਆ ਗੱਡੀ ਦਾ ਏਸੀ ਵੀ ਨਹੀਂ ਕੰਮ ਕਰਦਾ ਇੰਨੀ ਧੁੱਪ ਵਿੱਚ।
ਤੇ ਆਪ
ਸ਼ਾਮੀ ਜੇ ਨਿਕਲਾਂਗੇ 5 ਵਜੇ ਨਾ ਠੰਡੇ ਠੰਡੇ ਆਪਾਂ ਉੱਥੇ ਪਹੁੰਚ ਜਾਣਾ ਵਾ। ਰਾਤ ਸੌਂ ਜਾਂਗੇ ਜਾ ਕੇ ਤੇ ਸਵੇਰੇ ਫਰੈਸ਼ ਹੋ ਕੇ ਨਹਾ ਧੋ ਕੇ ਘੁੰਮਣਾ ਸ਼ੁਰੂ ਕਰਾਂਗੇ।
ਚਲੋ ਠੀਕ ਆ ਤੇ ਪੰਜ ਵਜੇ ਨਿਕਲ ਜਾਇਓ ਉਹ ਤੋਂ ਜ਼ਿਆਦਾ ਲੇਟ ਨਾ ਹੋਇਓ ਫਿਰ।
ਉਹ ਨਹੀਂ ਹੁੰਦਾ ਲੇਟ। ਲਿਆ ਫੜਾ ਗਾ ਮੂਵੀ ਦੇ ਵੇਖਣ ਦਾ ਸਾਰਾ ਮਜ਼ਾ ਖਰਾਬ ਕਰਤਾ ਯਾਰ।
ਵੈਸੇ ਮੇਰਾ ਤੇ ਇਰਾਦਾ ਹੀ ਹੁਣੇ ਨਿਕਲਦੇ।
ਮੈਂ ਪਿੱਛੇ ਕਰ ਦੇਣ ਲੱਗਾ ਮਾੜੀ ਜਿੰਨੀ ਕੁ ਮਿਸ ਹੋਈ ਮੇਰੀ।
ਚਲੋ ਦੇਖ ਲਓ। ਠੀਕ ਆ। ਤਜਿੰਦਰ ਆ ਜਾਓ ਸਵਾ ਪੰਜ ਹੋ ਗਏ ਆ।
ਕਰ ਲਿਆ ਸਮਾਨ ਪੈਕ?
ਹਾਂਜੀ ਪੰਜ ਵਜੇ ਦਾ ਟਾਈਮ ਸੀ ਫਿਰ 15 ਮਿੰਟ ਉੱਤੇ ਕਰਤੇ।
ਓਹੋ ਫਿਰ ਕੀ ਹੋ ਗਿਆ ਉੱਥੇ ਜਾ ਕੇ ਤੇ ਅਦਾਲਤ 'ਚ ਪੇਸ਼ੀ ਦੇਣੀ ਆ। ਚੱਲ ਗਾਂ ਚੱਲੀਏ।
ਤੇ ਨਾਲੇ ਪੱਗ ਨਹੀਂ ਬਣੀ ਪੱਗ ਤੇ ਬੰਨ ਲੈਂਦੇ।
ਉਹ ਯਾਰ ਆਪਣੀ ਗੱਡੀ 'ਚ ਜਾਣਾ ਆ ਜਾ ਕੇ ਸੌਂ ਜਾਣਾ ਆ। ਸਵੇਰੇ ਘੁੰਮਣਾ ਆ ਨਾ ਸਵੇਰੇ ਬੰਨ ਲੂੰਗਾ। ਰੱਖ ਲਈ ਨਾ ਪੱਗ ਮੇਰੀ?
ਹਾਂਜੀ ਉਹ ਤਾਂ ਮੈਂ ਦੋ ਰੱਖ ਲਿਆ ਇਹਦੇ 'ਚ। ਚਲੋ ਫਿਰ।
ਅੱਛਾ ਅੱਛਾ ਚੱਲ ਠੀਕ ਆ। ਨਹੀਂ ਤੇ ਲੈ ਆ ਤੂੰ ਬੈਗ ਮੈਂ ਗੱਡੀ ਕੱਢਦਾ।
ਚਲੋ ਠੀਕ ਆ। ਮੈਂ ਲੋਕ ਲੂਕ ਲਾ ਦਾਂ।
ਮਾਸੀ ਜੀ ਤੁਸੀਂ?
ਵੇ ਆਹੋ ਮੈਂ ਹੀ ਆ। ਕੀ ਗੱਲ ਤੈਨੂੰ ਮਾਸੀ ਦੀ ਪਛਾਣ ਭੁੱਲ ਗਈ ਆ? ਇੱਕੋ ਇੱਕੋ ਤੇਰੀ ਮਾਸੀ ਆ।
ਨਹੀਂ ਪਛਾਣ ਗੱਲ ਹੀ ਭੁੱਲਣੀ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ। ਤੈਨੂੰ ਪਤਾ ਸੀ ਮੈਂ ਬਾਹਰ ਖਲੋਤੀ ਆ? ਮੈਂ ਤਰਿੰਗ ਮਾਰਨੀ ਲੱਗੀ, ਤੂੰ ਗੇਟ ਖੋਲਤਾ। ਪਰੇ ਹੋ ਜਾ, ਗਰਮੀ ਬੜੀ ਆ। ਮੈਂ ਤਾਂ ਤੁਰ ਤੁਰ ਕੇ ਆਈ ਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਬੜਾ ਬੈਗ ਬੂਗ ਪੈਕ ਕੀਤਾ ਚੱਲੇ ਜੇ ਕਿਤੇ
ਹਾਂਜੀ ਮਾਸੀ ਜੀ। ਉੱਦਾਂ ਤਾਂ ਚੱਲੇ ਸੀ ਕਿਤੇ। ਚਲੋ ਆ ਜਾਓ ਹੁਣ। ਮੈਂ ਕਹਿਣ ਵੀ ਡਈ ਸੀ 3 ਵਜੇ ਦੇ ਚੱਲ ਜੀਏ। ਨਹੀਂ ਮੈਂ 2 ਘੰਟੇ ਰੈਸਟ ਕਰਨੀ ਅਜੇ ਫੇਰ ਜਾਣਾ। ਚੱਲ ਜਾਓ ਹੁਣ। ਘੁੰਮ ਲਓ ਠੰਡੇ ਇਲਾਕੇ 'ਚ।
ਤੇ ਯਾਰ ਕੋਈ ਗੱਲ ਨਹੀਂ ਮਾਸੀ ਨੇ ਕਿਤੇ ਕਿੰਨਾ ਕੁ ਚਿਰ ਰਹਿਣਾ ਹੈ? ਘੰਟਾ ਠਹਿਰ ਕੇ ਚੱਲ ਜਾਂਗੇ ਵੈਸੇ ਵੀ ਜਾ ਕੇ ਉੱਥੇ ਸੌਣਾ ਸੀਗਾ ਘੁੰਮਣਾ ਤਾਂ ਸਵੇਰੇ ਹੀ ਆਪਾਂ
ਚਲੋ ਠੀਕ ਆ ਘੰਟਾ ਲੇਟ ਜਾਣਾ ਪਰ ਜਾਣਾ ਹੈਗਾ ਜੇ।
ਹਾਂ ਹਾਂ ਚੱਲ ਜਾਂਗੇ ਕੋਈ ਗੱਲ ਨਹੀਂ ਤੂੰ ਪਾਣੀ ਫੜਾ ਮੈਂ ਚਾਹ ਦਾ ਪਾਣੀ ਧਰ ਦਿੰਦਾ ਵਾ ਥੋੜਾ ਛੇਤੀ ਹੋ ਜਾਊਗਾ
ਚਲੋ ਠੀਕ ਆ ਫਿਰ। ਟਰੇ ਲਵਾਂ ਮੈਂ।
ਹੋਰ ਸੁਣਾਓ ਮਾਸੀ ਜੀ ਸਿਹਤ ਠੀਕ ਰਹਿੰਦੀ ਹੁਣ
ਹਾਂ ਹਾਂ ਠੀਕ ਹੈ ਮੈਂ
ਅੱਛਾ ਅੱਛਾ ਤੇ ਤੁਸੀਂ ਫੋਨ ਫਾਨ ਹੀ ਕਰ ਦਿੰਦੇ ਮੈਂ ਮੋਟਰਸਾਈਕਲ ਤੇ ਜਾ ਕੇ ਲੈ ਆਉਂਦਾ।
ਤੇ
ਆ ਲਓ ਪਾਣੀ।
ਮੈਂ ਫੋਨ ਸਵਾਹ ਕਰਨਾ ਸੀ, ਮੇਰਾ ਤੇ ਰੀਚਾਰਜ ਹੀ ਮੁੱਕਾ ਸੀ।
ਓਹੋ, ਚਲੋ ਕੋਈ ਗੱਲ ਨਹੀਂ।
ਮੈਂ ਤੇ ਕਿਤੇ ਤੁਰ ਤੁਰ ਕੇ ਪਾਗਲ ਹੋ ਗਈ ਆ।
ਹੋਰ ਕੀ, ਧੁੱਪ ਵੀ ਬੜੀ ਆ ਤੇ ਗਰਮੀ ਇੰਨੀ ਪੈਂਦੀ ਆ।
ਹੋਰ ਆਉਂ ਲੱਗਦਾ ਸੀ ਕਿਤੇ ਅੱਗ ਤੇ ਤੁਰੀ ਜਾਨੀ ਆ।
ਹਾਂਜੀ ਹਾਂਜੀ, ਤਾਂ ਹੀ ਮੈਂ ਕਹਿਣ ਡਿਆ ਮੈਨੂੰ ਫੋਨ ਕਰਨ ਦੇ, ਚਲੋ ਮੈਂ ਲੈ ਆਉਂਦਾ ਜਾ ਕੇ।
ਤੇ ਮੰਮੀ ਤੇਰੀ ਕਿੱਥੇ ਆ? ਉਹ ਨਹੀਂ ਦਿਸਦੀ।
ਉਹ ਮੰਮੀ ਤੇ ਨਾ ਤੁਹਾਡੇ ਪਹਿਲਾਂ ਹੀ ਗਏ ਆ, ਉਹ ਤੇ 6-7 ਦਿਨ ਵਾਸਤੇ ਗਏ ਹਜੂਰ ਸਾਹਿਬ।
ਅੱਛਾ, ਤੇ ਲੈ ਉਹਨੇ ਮੈਨੂੰ ਦੱਸਿਆ ਹੀ ਨਹੀਂ ਕਿ ਮੈਂ ਹਜੂਰ ਸਾਹਿਬ ਚੱਲੀ
ਉਹ ਪਤਾ ਨਹੀਂ ਮੰਮੀ ਦੀਆਂ ਇੱਥੋਂ ਨਾ ਗਵੰਡ 'ਚ ਸਹੇਲੀਆਂ ਸੁਹੇਲੀਆਂ ਹੈਗੀਆਂ, ਉਹਨਾਂ ਦੇ ਨਾਲ ਹੀ ਸਲਾਹ ਬਣਾਈ ਸੀਗੀ, ਸਾਰਿਆਂ ਨੇ ਇਕੱਠੀ ਟਿਕਟ ਬੁੱਕ ਕਰਾਈ ਸੀ।
ਅੱਛਾ ਅੱਛਾ, ਤੇ ਮੈਂ ਤੇ ਰਹਿਣ ਆਈ ਸੀ, ਮੈਂ ਕਿਹਾ ਚਾਰ ਪੰਜ ਦਿਨ ਰਹਿ ਕੇ ਆਉਣੀ ਆ।
ਅੱਛਾ, ਰਹਿਣਾ ਇਹ ਤੁਸੀਂ?
ਆਹੋ, ਮੈਂ ਕਿਹਾ ਘਰ ਵੇਲੀ ਨੇ ਕੀ ਕਰਨਾ, ਚੱਲ ਚਾਰ ਪੰਜ ਦਿਨ ਰਹਿ ਆਉਣੀ ਭੈਣ ਕੋ।
ਚਲੋ ਪਾਣੀ ਦੇ ਪੀਓ। ਉਹ ਯਾਰ ਮੈਂ ਉਹ ਚਾਹ ਦਾ ਪਾਣੀ ਧਰਿਆ ਵਾ, ਜਾਂ ਦੇਖ ਲੈ ਜਾ ਕੇ, ਰਿੱਝ ਗਿਆ ਹੋਣਾ।
ਜਾਂ ਸੰਦੀਪ ਚਾਹ ਹੀ ਬਣਾਈ, ਰੋਟੀ ਦਾ ਨਾ ਕਰੀ, ਰੋਟੀ ਮੈਂ ਖਾ ਕੇ ਆਈ ਸੀ। ਘੰਟਾ ਕੁ ਮੈਂ ਰੈਸਟ ਕਰ ਲਾਂਗੀ ਨਾ, ਬਾਅਦ ਚ ਵੇਖਾਂਗੇ ਰੋਟੀ ਦਾ।
ਚਲੋ ਬੈਠੋ ਤੁਸੀਂ ਮਾਸੀ।
ਕੋਈ ਗੱਲ ਨਹੀਂ ਹੁਣ ਦੋ ਦਿਨ ਬਾਅਦ ਚੱਲ ਜਾਂਗੇ। ਮੰਮੀ ਨੇ ਤੇ ਵੈਸੇ ਵੀ 5-6 ਦਿਨ ਬਾਅਦ ਹੀ ਆਉਣਾ ਹੈ ਨਾ। ਦੋ ਦਿਨ ਬਾਅਦ ਜਾਵਾਂਗੇ ਤਾਂ ਵੀ ਦੋ ਦਿਨ ਰਹਿਣ ਨੂੰ ਹੋਣੇ ਆ ਆਪਣੇ ਕੋਲ। ਯਾਰ ਸਿਰਫ 2 ਮਿੰਟ ਦਾ ਫਰਕ ਪੈ ਗਿਆ। 2 ਮਿੰਟ ਪਹਿਲੋਂ ਨਿਕਲ ਜਾਂਦੇ ਨਾ ਤੇ ਮਾਸੀ ਨੇ ਤਾਲਾ ਵੇਖ ਕੇ ਆਪੇ ਮੁੜ ਜਾਣਾ ਸੀ।
ਫਰਕ 2 ਮਿੰਟ ਦਾ ਨਾ ਕਹੋ 2 ਘੰਟੇ ਦਾ ਕਹੋ। ਨਾਲੇ ਪਿਆ ਵੀ ਕਿਹਦੇ ਕਰਕੇ ਆ? ਤੁਹਾਡੇ ਕਰਕੇ। ਮੈਂ ਕਹਿਣ ਡਈ ਸੀ ਨਾ 3 ਵਜੇ ਨਿਕਲ ਜੀਏ। 3 ਵਜੇ ਨਹੀਂ ਤਾਂ 5 ਵਜੇ ਨਿਕਲ ਜਾਂਦੇ ਪੂਰੇ। ਉਦੋਂ ਵੀ ਲੇਟ ਹੋ ਗਏ 15 ਮਿੰਟ।
ਤੇ ਮੈਨੂੰ ਥੋੜੀ ਪਤਾ ਸੀ ਹੁਣ ਵੀ ਮਾਸੀ ਵੀ ਉਧਰੋਂ ਬੱਸ ਤੇ ਬੈਠੀ ਆ।
ਜਾਓ ਜਾ ਕੇ ਹੁਣ ਮਾਸੀ ਲਾਗੇ ਬੈਠੋ। ਇੱਥੇ ਖਲੋਤੇ ਕੀ ਕਰਦੇ ਜੇ? ਐਵੇਂ ਝੂਠੀਆਂ ਤਸੱਲੀਆਂ ਜੀ ਨਾ ਦੇਈ ਜਾ ਮੈਨੂੰ ਹੁਣ। ਨਾਲੇ ਜਿਹੜੀ ਪੈਕਿੰਗ ਕੀਤੀ ਹੈ ਨਾ ਜਾ ਕੇ ਫੇਰ ਸਜਾ ਦਿਓ ਅਲਮਾਰੀ 'ਚ ਹੀ। ਕਰੋ ਜਾ ਕੇ ਮਾਸੀ ਦੀ ਸੇਵਾ ਹੁਣ।
ਉਹ ਕਿਆਰੀਆਂ ਸਾਰੀਆਂ ਸੁੱਕ ਗਈਆਂ ਆ।
ਕੀ ਕਰਨ ਲੱਗੇ ਜੇ?
ਮੈਂ ਕਿਹਾ ਪਾਣੀ ਦੇ ਦਾਂ ਯਾਰ ਇਹਨਾਂ ਨੂੰ ਮੀਂਹ ਤੇ ਕਿਤੇ ਪੈਣ ਨਹੀਂ ਡਿਆ।
ਪਾਣੀ ਬਾਅਦ ਚ ਦਿਓ ਪਹਿਲੇ ਅੰਦਰ ਜਾ ਕੇ ਵੇਖੋ ਮਾਸੀ ਕੀ ਕਰਨ ਦੇ ਆ।
ਕੀ ਕਰਨ ਦੀ ਮਾਸੀ? ਯੋਗਾ ਕਰਨ ਦੀ ਅੰਦਰ?
ਨਹੀਂ ਯੋਗਾ ਕਾਹਦੇ ਵਾਸਤੇ ਕਰਨਾ ਮਾਸੀ ਨੇ? ਉਹ ਤੇ ਰਮਾਨ ਨਾਲ ਏਸੀ ਲਾ ਕੇ ਤੇ ਸੁੱਤੇ ਪਏ ਆ।
ਤੇ ਯਾਰ ਇਹਦੇ ਵਿੱਚ ਵੱਡੀ ਗੱਲ ਕਿਹੜੀ ਹੋ ਗਈ? ਤੂੰ ਵੀ ਤੇ ਏਸੀ ਲਾ ਕੇ ਸੌਣੀ ਆ ਮੈਂ ਵੀ ਏਸੀ ਲਾ ਕੇ ਸੌਣਾ ਆ।
ਤਾਂ ਅਸੀਂ ਘਰ ਦੇ ਪ੍ਰਾਹੁਣੇ ਆ ਇਸ ਘਰ ਦੇ ਮੈਂਬਰ ਆ ਮਾਸੀ ਆ ਪ੍ਰਾਹੁਣੀ ਇਸ ਘਰ ਦੀ। ਨਾਲੇ ਮਾਸੀ ਨੇ ਬਿੱਲ ਦੇ ਕੇ ਜਾਣਾ ਸਾਨੂੰ ਕਹਿ ਲੋ ਇੰਨਾ ਬਿੱਲ ਆ ਗਿਆ। ਇੱਕ ਤੇ ਡਲਹੌਜੀ ਦਾ ਪਲਾਨ ਕੈਂਸਲ ਕਰਤਾ ਉਹ ਤੋਂ ਫਾਲਤੂ ਦੇ ਖਰਚੇ।
ਚੱਲ ਕੋਈ ਗੱਲ ਨਹੀਂ ਮੈਂ ਮਾਸੀ ਨੂੰ ਨਾ ਕਿਸੇ ਆਨੇ ਬਹਾਨੇ ਠਾ ਕੇ ਆਉਣਾ
ਠਾਲ ਕੇ ਗੱਲ ਹੀ ਹੋਣਾ ਮਾਸੀ ਨੂੰ।
ਤੇ ਫਿਰ ਕੀ ਕਰਾਂ ਫਿਰ? ਆਪੇ ਗਈ ਜਾਨੀ ਮਾਸੀ ਏਸੀ ਲਾ ਕੇ ਸੁੱਤੀ ਆ।
ਤੁਸੀਂ ਏਦਾਂ ਕਰੋ ਹਾਂ ਆ ਜਰਾ ਬਾਹਰ ਆਪਣੇ ਘਰ ਦੇ ਮੇਨ ਸਵਿਚ ਆ ਉਹ ਬੰਦ ਕਰ ਦਿਓ। ਤਾਂ ਆਪੇ ਏਸੀ ਬੰਦ ਹੋ ਜਾਣਾ ਮਾਸੀ ਦਾ।
ਉਹ ਯਾਰ ਮਾਸੀ ਰਮਾਨ ਨਾਲ ਏਸੀ 'ਚ ਸੁੱਤੀ ਆ। ਥੱਕੀ ਹਾਰੀ ਵਿਚਾਰੀ ਆਈ ਧੁੱਪੇ। ਤੇ ਘੰਟਾ ਸੌਂ ਲੈਂਦੇ ਹਾਂ ਕੀ ਹੋ ਜਾਊਗਾ? ਕਿੰਨਾ ਕੁ ਬਿੱਲ ਆ ਚੱਲਿਆ ਕਿਤੇ ਇੱਕ ਘੰਟੇ ਦਾ?
ਤੇ ਜਿੰਦਾ ਤੁਸੀਂ ਤਾਂ ਬਸ ਏਦਾਂ ਹੀ ਕਰਨੀ ਆ ਮੇਰੀ ਗੱਲ ਨਾ ਸੁਣੋ ਕਦੀ ਵੀ। ਅੱਗੇ ਵੀ ਨਹੀਂ ਨਾ ਸੁਣੀ ਮੇਰੀ ਗੱਲ। ਤੇ ਹੁਣ ਫੇਰ ਬੈਠੇ ਰਹੋ ਇੱਥੇ ਹੀ। ਜਿੱਦਾਂ ਮੈਂ ਕਹਿੰਦੀ ਨਾ ਉਦਾਂ ਕਰੀ ਜਾਓ ਚੰਗੇ ਰਹੋਗੇ।
ਚੱਲ ਕਰ ਦੇਣਾ ਯਾਰ।
ਆਪੇ ਦੁਖੀ ਹੋ ਕੇ ਜਾਊਗੀ ਤੇ ਸਹੀ ਮਾਸੀ ਇੱਥੋਂ।
ਯਾਰ ਇੰਨੇ ਅੱਗੇ ਮੰਜੇ ਮੁੰਜੇ ਲੱਗੇ ਰਹਿਣ ਦਿੰਨੇ ਗਾ।
ਤੇ ਤਾਂ ਹੀ ਤੇ ਮੈਂ ਤੁਹਾਡੇ ਵੱਲ ਆਈ ਸੀ ਨਹੀਂ ਤੇ ਮੈਂ ਆਪੇ ਨਾ ਕਰਦਾ। ਚਲੋ ਕਰੋ ਹੁਣ।
ਹੱਥ ਪਹੁੰਚ ਹੀ ਜਾਣਾ ਤੁਹਾਡਾ।
ਆਹੋ ਹੱਥ ਤੇ ਪਹੁੰਚ।
ਜਾ। ਹੋ ਗਿਆ। ਹੁਣ ਵੇਖਿਓ ਮਾਸੀ ਨੂੰ ਜਾ ਕੇ।
ਮਾਸੀ ਨੇ ਹੁਣ ਉੱਠ ਜਾਣਾ ਵੇਖਣਾ ਕੀ ਹੈ।
ਆਓ ਤਾਂ ਸਹੀ।
ਹਾਏ ਹਾਏ ਕਿੰਨੀ ਗਰਮੀ ਲੱਗਣ ਡਿਆ ਵੀ ਲੱਗਦਾ ਬੱਤੀ ਚਲ ਗਈ ਆ। ਪੱਖਾ ਵੀ ਬੰਦ ਹੋ ਗਿਆ। ਸੰਦੀਪ ਸੰਦੀਪ।
ਹਾਂਜੀ ਮਾਸੀ ਜੀ।
ਸੰਦੀਪ ਬੱਤੀ ਚਲ ਗਈ ਆ?
ਹਾਂਜੀ ਮਾਸੀ ਜੀ, ਇੱਥੇ ਤੇ ਇੱਕ ਵਾਰੀ ਲਾਈਟ ਚੱਲ ਜਾਣਾ ਤੇ ਤਿੰਨ ਤਿੰਨ ਘੰਟੇ ਲਾਈਟ ਨਹੀਂ ਆਉਂਦੀ। ਅਸੀਂ ਤਾਂ ਦੁਖੀ ਹੋਏ ਪਏ ਆ ਲਾਈਟ ਹੱਥੋਂ।
ਤੇ ਤੁਹਾਡੇ ਇਨਵੇਟਰ ਨਹੀਂ ਹੈਗਾ?
ਇਨਵੇਟਰ ਤਾਂ ਹੈ ਮਾਸੀ ਜੀ, ਪਰ ਉਹ ਵੀ ਵਿਚਾਰਾ ਕੀ ਕਰੇ, ਉਹਨੂੰ ਵੀ ਚਾਰਜ ਹੋਣ ਲਈ ਤਾਂ ਲਾਈਟ ਹੀ ਚਾਹੀਦੀ ਹੈ ਨਾ।
ਆਹੋ ਇਹ ਤੇ ਹੈ ਆ। ਚੱਲ ਮੈਂ ਬਾਹਰ ਹੀ ਬੈਣੀ ਆ ਫਿਰ, ਹਵਾ ਤੇ ਆਉਂਦੀ ਹੋਣੀ ਆ।
ਹਾਂਜੀ ਬਾਹਰ ਬਹਿ ਜਾਓ, ਬਾਹਰ ਨਾ ਮੌਸਮ ਠੰਡਾ ਹੀ ਆ। ਮਾਸੀ ਜੀ ਲਿਆਵਾਂ ਰੋਟੀ?
ਆਹੋ ਧੀਏ ਲੈ ਆ, ਘਰ ਤੇ ਅਸੀਂ 7:30 8 ਵਜੇ ਖਾ ਲੈਨੇ ਆ, ਮੈਨੂੰ ਤੇ ਭੁੱਖ ਹੀ ਬੜੀ ਲੱਗੀ ਆ।
ਅਸੀਂ ਤਾਂ 10:30 11 ਵਜੇ ਖਾਂਦੇ ਆ। ਉਹ ਤਾਂ ਅੱਜ ਮੈਂ ਤੁਹਾਡੇ ਕਰਕੇ ਛੇਤੀ ਬਣਾ ਲਈ ਕਿ ਤੁਹਾਨੂੰ ਭੁੱਖ ਲੱਗੀ ਹੋਣੀ ਆ।
ਜਾ ਜਾ ਧੀਏ ਲੈ ਆ ਫਿਰ ਛੇਤੀ, ਮੈਨੂੰ ਤੇ ਭੁੱਖ ਬੜੀ ਲੱਗੀ ਓ।
ਚਲੋ ਮੈਂ ਲੈ ਕੇ ਆਉਣੀ। ਆ ਲਓ ਮਾਸੀ ਜੀ ਰੋਟੀ ਖਾ ਲਓ।
ਲਿਆ ਲਿਆ ਧੀਏ, ਭੁੱਖ ਬੜੀ ਲੱਗੀ ਆ। ਹਾਏ ਹਾਏ ਸੰਦੀਪ, ਇਹ 'ਚ ਤੇ ਮਿਰਚ ਹੀ ਬੜੀ ਆ। ਹਮ ਹਮ।
ਕੀ ਹੋਇਆ ਮਾਸੀ ਜੀ?
ਇਹਦੇ 'ਚ ਤੇ ਮਿਰਚ ਹੀ ਬੜੀ ਆ।
ਨਹੀਂ ਮਾਸੀ ਜੀ, ਮਿਰਚ ਤਾਂ ਨੋਰਮਲ ਆ। ਮੈਂ ਤਾਂ ਦਾਲ ਤਜਿੰਦਰ ਨੂੰ ਵੀ ਚੈੱਕ ਕਰਾਈ ਸੀ ਤੇ ਉਹ ਕਹਿੰਦੇ ਦਾਲ ਤਾਂ ਬਹੁਤ ਸਵਾਦ ਬਣੀ ਆ।
ਨਹੀਂ ਨਹੀਂ ਸੰਦੀਪ, ਇਹ 'ਚ ਤੇ ਬਹੁਤ ਮਿਰਚ ਆ, ਇਹ ਤੇ ਖਾਧੀ ਨਹੀਂ ਜਾਣ ਡਈ ਮੇਰੇ ਕੋ। ਤੁਸੀਂ ਇੰਨੀ ਮਿਰਚ ਖਾਂਦੇ ਹੋ?
ਹਾਂਜੀ ਮਾਸੀ ਜੀ, ਅਸੀਂ ਤੇ ਇੰਨੀ ਮਿਰਚ ਖਾਂਦੇ ਆ, ਇਹ ਨੋਰਮਲ ਮਿਰਚ ਆ ਸਾਡੇ ਵਾਸਤੇ। ਮੈਨੂੰ ਲੱਗਦਾ ਤੁਸੀਂ ਘੱਟ ਖਾਂਦੇ ਹੋਣੇ ਤਾਂ ਤੁਹਾਨੂੰ ਜ਼ਿਆਦਾ ਲੱਗਦੀ ਪਈ ਆ।
ਪਰ ਸੰਦੀਪ ਮੈਂ ਤਾਂ ਇੱਕੋ ਬੁਰਕੀ ਖਾਧੀ ਤੇ ਮੇਰਾ ਤਾਂ ਸਾਰਾ ਮੂੰਹ ਸੜ ਗਿਆ। ਤੂੰ ਏਦਾਂ ਕਰ ਹਾਂ ਮੈਨੂੰ ਚਾਰ ਹੀ ਲਿਆ ਦੇ ਮੈਂ ਉਹਦੇ ਨਾਲ ਖਾ ਲੈਨੀ ਆ।
ਮਾਸੀ ਜੀ ਹੋ ਸਕਦਾ ਤੁਹਾਡਾ ਮੂੰਹ ਪੱਕਾ ਹੋਏ ਤਾਂ ਕਰਕੇ ਤੁਹਾਨੂੰ ਜ਼ਿਆਦਾ ਮਿਰਚ ਲੱਗਦੀ ਹੈ ਤੇ ਨਾਲੇ ਅਚਾਰ ਅਚਾਰ ਤਾਂ ਮਾਸੀ ਜੀ ਸਾਡੇ ਘਰ ਹੈਗਾ ਨਹੀਂ ਹੈ।
ਨਹੀਂ ਨਹੀਂ ਸੰਦੀਪ ਤੇਰੀ ਸੱਸ ਤੇ ਚਾਰ ਤੋਂ ਬਿਨਾਂ ਇੱਕ ਮਿੰਟ ਨਹੀਂ ਰਹਿੰਦੀ ਉਹ ਤੇ ਪਾਉਂਦੀ ਹੀ ਪਾਉਂਦੀ ਚਾਰ ਨਾਲੇ ਉਹਨੂੰ ਤੇ ਪਸੰਦ ਹੀ ਬੜਾ ਆ।
ਮਾਸੀ ਜੀ ਮੈਨੂੰ ਵੀ ਪਤਾ ਕਿ ਮੰਮੀ ਨੂੰ ਅਚਾਰ ਬਹੁਤ ਸਵਾਦ ਲੱਗਦਾ ਹੈ ਤੇ ਉਹ ਹਰ ਸਾਲ ਪਾਉਂਦੇ ਪਾਉਂਦੇ ਆ। ਪਰ ਐਤਕੀ ਨਾ ਮੰਮੀ ਠੀਕ ਨਹੀਂ ਰਹੇ ਤੇ ਉਹਨਾਂ ਕੋਲ ਪਾਇਆ ਨਹੀਂ ਗਿਆ ਅਚਾਰ।
ਅੱਛਾ ਅੱਛਾ। ਚੱਲ ਲੈ ਜਾ ਫਿਰ ਧੀਏ ਮੇਰੇ ਕੋਲ ਤੇ ਖਾਧੀ ਨਹੀਂ ਜਾਣੀ ਇੰਨੀ ਮਿਰਚ ਵਾਲੀ। ਏਦਾਂ ਕਰੀ ਜਿਹੜੀ ਸਵੇਰੇ ਸਬਜ਼ੀ ਬਣਾਏਂਗੀ ਨਾ ਉਹਦੇ 'ਚ ਮੇਰੇ ਵਾਸਤੇ ਮਿਰਚ ਘੱਟ ਹੀ ਪਾਵੀਂ।
ਠੀਕ ਆ ਮਾਸੀ ਜੀ।
ਮੈਨੂੰ ਪਾਣੀ ਲਿਆ ਦੇ ਫਿਰ ਘੁੱਟ ਉਹੀ ਪੀ ਕੇ ਫਿਰ ਸੌਂ ਜਾਂਦੀ ਆ।
ਚਲੋ ਮੈਂ ਪਾਣੀ ਲਿਆ ਦਿੰਦੀ ਤੁਹਾਨੂੰ।
ਸਕੂਟਰੀ ਅੰਦਰ ਕਰ ਲੈਣੀ ਸੀ।
ਕੋਈ ਗੱਲ ਨੀ ਮੰਮੀ ਬਾਅਦ ਚੋਂ ਕਰ ਲਾਂਗੇ ਆਜੋ।
ਆ ਗਏ ਹੋ ਭੈਣ ਜੀ ਸਤਿ ਸ਼੍ਰੀ ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ। ਹਾਂ ਠੀਕ ਠਾਕ ਤੂੰ ਸੁਣਾ?
ਹਾਂ ਠੀਕ ਆ ਹੋਰ ਯਾਤਰਾ ਵਧੀਆ ਵਧੀਆ ਹੋ ਗਈ?
ਹਾਂ ਵਧੀਆ ਵਧੀਆ ਹੋ ਗਈ। ਤੇ ਤੂੰ ਤਾਂ ਕਹਿੰਦੀ ਹੁੰਦੀ ਮੇਰਾ ਟਾਈਮ ਨਹੀਂ ਲੱਗਦਾ ਘਰੋਂ ਨਿਕਲਣ ਦਾ। ਤੂੰ ਹੁਣ ਹਫਤਾ ਹੋ ਗਿਆ ਤੈਨੂੰ ਬੈਠੀ ਨੂੰ ਆਣ ਕੇ।
ਬਸ ਏਦਾਂ ਹੀ ਭੈਣ ਜੀ।
ਮੈਂ ਤਾਂ ਤੈਨੂੰ ਮਜ਼ਾਕ ਕਰਨ ਡਈ ਸੀ ਤੇ ਤੂੰ ਤਾਂ ਗੁੱਸਾ ਹੀ ਕਰ ਗਈ ਆ। ਤੂੰ ਭਾਵੇਂ ਮਹੀਨਾ ਰਹੋ ਇੱਥੇ ਮਨਾ ਥੋੜੀ ਕੀਤਾ ਮੈਂ।
ਨਹੀਂ ਨਹੀਂ ਭੈਣ ਜੀ ਮੈਨੂੰ ਕਿਸੇ ਹੋਰ ਗੱਲ ਤੋਂ ਰੋਣਾ ਆ ਗਿਆ।
ਕੀ ਗੱਲ ਹੋਈ ਆ ਕਿਹੜੀ ਗੱਲ ਤੋਂ ਰੋਣ ਆ ਗਿਆ?
ਕੀ ਦੱਸਾਂ ਤੁਹਾਨੂੰ ਮੇਰੇ ਨੂੰਹ ਪੁੱਤ ਨੇ ਨਾ ਮੈਨੂੰ ਘਰੋਂ ਕੱਢਤਾ। ਸਾਡੇ ਘਰ 'ਚ ਨਾ ਕਲੇਸ਼ ਹੀ ਬੜਾ ਰਹਿੰਦਾ ਸੀ। ਨੂੰਹ ਤੇ ਮੇਰੇ ਤੋਂ ਦੁਖੀ ਰਹਿੰਦੀ ਸੀ ਤੇ ਮੁੰਡਾ ਵੀ ਫਿਰ ਦੁਖੀ ਹੁੰਦਾ ਸੀ ਵੀ ਮੇਰੀ ਮਾਂ ਬੜੀ ਦੁਖੀ ਆ। ਮੈਂ ਫਿਰ ਇੱਕ ਦਿਨ ਸੋਚਿਆ ਵੀ ਮੈਂ ਹੀ ਘਰੋਂ ਚਲ ਜਾਂਦੀ ਆ। ਘਰੋਂ ਤਾਂ ਮੈਂ ਭੈਣ ਜੀ ਆ ਗਈ, ਪਰ ਮੈਨੂੰ ਕੋਈ ਰਾਹ ਨਾ ਲੱਭੇ ਵੀ ਮੈਂ ਜਾਵਾਂ ਕਿੱਥੇ। ਫਿਰ ਮੈਂ ਸੋਚਿਆ ਵੀ ਮੈਂ ਆਪਣੀ ਭੈਣ ਕੋਲ ਚਲ ਜਾਂਦੀ ਆ। ਜਦੋਂ ਮੈਂ ਇੱਥੇ ਆਈ ਤੇ ਤੂੰ ਵੀ ਘਰ ਨਹੀਂ ਤੇ ਤੇਰਾ ਵੀ ਨੂੰਹ ਪੁੱਤ ਕਿਤੇ ਵਿਚਾਰੇ ਚੱਲੇ ਸੀ ਤੇ ਉਹ ਵੀ ਮੇਰੇ ਕਰਕੇ ਵਿਚਾਰੇ ਰੁਕ ਗਏ।
ਚੱਲ ਹੁਣ ਨਾ ਤੂੰ ਟੈਨਸ਼ਨ ਨਾ ਲੈ ਤੂੰ ਜਿੰਨਾ ਚਿਰ ਮਰਜ਼ੀ ਇੱਥੇ ਰਹਿ। ਤੇ ਬਾਕੀ ਰਹੀ ਗੱਲ ਉਹਨਾਂ ਦੀ ਉਹਨਾਂ ਨਾਲ ਵੀ ਗੱਲ ਕਰਕੇ ਆਵਾਂਗੇ ਵੀ ਕਿਉਂ ਇਦਾਂ ਤੰਗ ਕਰਦੀ ਆ। ਕੋਈ ਟੈਨਸ਼ਨ ਨਹੀਂ ਲੈਣੀ ਤੂੰ ਹੁਣ।
ਚੰਗਾ।
ਦੇਖਿਆ ਸੰਦੀਪ, ਤੂੰ ਮੈਨੂੰ ਬਾਰ-ਬਾਰ ਕਹੀ ਜਾਣ ਡਈ ਸੀ ਨਾ ਵੀ ਤਜਿੰਦਰ ਤੁਸੀਂ ਗਲਤ ਕੀਤਾ, ਗਲਤ ਕੀਤਾ। ਜੇ ਅਸੀਂ ਪਹਿਲੋਂ ਨਿਕਲ ਜਾਂਦੇ ਨਾ ਸੰਦੀਪ, ਤੇ ਮਾਸੀ ਕਿੱਥੇ ਜਾਂਦੀ? ਰੱਬ ਜੋ ਕਰਦਾ ਨਾ ਚੰਗਾ ਹੀ ਕਰਦਾ ਆ। ਕਈ ਵਾਰੀ ਸਾਨੂੰ ਦੇਖਣ 'ਚ ਚੀਜ਼ਾਂ ਲੱਗਦੀਆਂ ਕਿ ਇਹ ਗਲਤ ਹੋਣ ਡੀਆਂ, ਪਰ ਅਸਲ ਵਿੱਚ ਕਿਸੇ ਨਾ ਕਿਸੇ ਦਾ ਤੇ ਭਲਾ ਹੋ ਹੀ ਜਾਂਦਾ ਹੈ।
ਹਾਂਜੀ ਤਜਿੰਦਰ, ਪਰ ਮੈਨੂੰ ਕੀ ਪਤਾ ਸੀ ਕਿ ਮਾਸੀ ਇੰਨੇ ਦੁਖੀ ਨੇ ਅੰਦਰੋਂ। ਚਲੋ ਕੋਈ ਨਹੀਂ, ਹੁਣ ਮਾਸੀ ਜੀ ਜਿੰਨਾ ਟਾਈਮ ਮਰਜ਼ੀ ਰਹਿਣ, ਮੈਂ ਪੂਰਾ ਧਿਆਨ ਰੱਖਾਂਗੀ ਉਹਨਾਂ ਦਾ।
ਚੱਲ ਜਿੱਦਾਂ ਮਰਜ਼ੀ ਆ ਜਾਣੇ ਜਾਣੇ ਸਹੀ ਪਰ ਆਪਾਂ ਕਿਸੇ ਦਾ ਭਲਾ ਤੇ ਕਰਤਾ
ਹਾਂਜੀ।
ਚਲ ਆ ਚੱਲੀਏ ਪਾਣੀ ਤੇ ਪਿਆ ਦੇ ਉਹਨਾਂ ਨੂੰ।
ਚਲੋ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ? ਆ ਲਓ ਪਾਣੀ। ਮਾਸੀ ਜੀ, ਮੈਨੂੰ ਨਾ ਮਾਫ ਕਰ ਦਿਓ।
ਧੀਏ ਤੂੰ ਮੇਰੇ ਕੋਲ ਗੱਲ ਦੀ ਮਾਫੀ ਮੰਗਣ ਡਈ ਆ
ਮਾਸੀ ਜੀ, ਉਦਣ ਤੁਹਾਡੀ ਸਬਜ਼ੀ ਵਿੱਚ ਵੀ ਮਿਰਚ ਮੈਂ ਜਾਣ ਕੇ ਪਾਈ ਸੀ ਜ਼ਿਆਦਾ, ਤੇ ਉਹ ਲਾਈਟ ਵੀ ਅਸੀਂ ਦੋਵਾਂ ਨੇ ਬੰਦ ਕੀਤੀ ਸੀ। ਅਸੀਂ ਡਲਹੌਜੀ ਜਾਣਾ ਸੀ ਤੇ ਮੈਂ ਚਾਹੁੰਦੀ ਸੀ ਕਿ ਤੁਸੀਂ ਤੰਗ ਹੋ ਕੇ ਜਲਦੀ ਤੋਂ ਜਲਦੀ ਇੱਥੋਂ ਚੱਲ ਜਾਓ ਤਾਂ ਅਸੀਂ ਘੁੰਮ ਕੇ ਆ ਸਕੀਏ।
ਚੱਲ ਕੋਈ ਗੱਲ ਨਹੀਂ ਧੀਏ, ਮੈਨੂੰ ਇੰਨੀ ਬੜੀ ਖੁਸ਼ੀ ਆ ਵੀ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਤੇ ਹੋ ਗਿਆ ਨਾ। ਨਹੀਂ ਤੇ ਲੋਕੀ ਕਿੱਡੀਆਂ ਕਿੱਡੀਆਂ ਵੱਡੀਆਂ ਗਲਤੀਆਂ ਕਰਕੇ ਵੀ ਗਲਤੀ ਨਹੀਂ ਆਪਣੀ ਮੰਨਦੇ। ਤੂੰ ਤੇ ਧੀਏ ਕੱਲੀ ਮਰਚੀ ਪਾਈ ਸੀ ਨਾ, ਮੇਰੀ ਨੂੰਹ ਨੇ ਤੇ ਪਤਾ ਨਹੀਂ ਮੇਰੇ ਨਾਲ ਕੀ ਕੀ ਕੀਤਾ, ਪਰ ਉਹਦੇ ਮੂੰਹ ਤੇ ਕਦੀ ਮਾਫੀ ਦਾ ਸ਼ਬਦ ਨਹੀਂ ਆਇਆ।
ਚੱਲ ਤੂੰ ਹੁਣ ਮਨ ਨਾ ਹੌਲਾ ਕਰ, ਆਰਾਮ ਨਾਲ ਰਹਿ ਇੱਥੇ। ਜਾ ਸੰਦੀਪ, ਤੇਰੀ ਮਾਸੀ ਵਾਸਤੇ ਤੇ ਮੇਰੇ ਵਾਸਤੇ ਚਾਹ ਬਣਾ ਕੇ ਲਿਆ। ਜੇ ਤੁਸੀਂ ਪੀਣੀ ਆ ਤੇ ਬਣਾ ਲਈ ਆਪਣੇ ਲਈ ਵੀ।
ਠੀਕ ਹੈ ਮੰਮੀ ਜੀ, ਮੈਂ ਲੈ ਕੇ ਆਉਂਦੀ ਚਾਹ।
ਆਹ ਲੈ ਜਾ। ਨਾ ਚਿੰਤਾ ਕਰ ਹੁਣ ਕੋਈ ਗੱਲ ਨਹੀਂ। ਹੋ ਜਾਊਗਾ ਸਾਰਾ ਕੁਝ ਸਹੀ।